ਲਓ ਜੀ ਬਾਬਾ ਜੀ।
ਜੀ ਆ ਕੇ ਕਰ ਮੈਂ ਫੇਰਾ ਪਾਵੇ, ਕਰ ਮੈਂ ਫੇਰਾ ਪਾਵੇ।
ਲੋ ਗਾਇਸ, ਇਹ ਕਰਵਾ ਚੌਥ ਦਾ ਸੌਦਾ ਆ ਗਿਆ ਤੇ ਇਹ ਮਿੱਠੀਆਂ, ਕੋਈ ਨਮਕੀਨ, ਨਮਕੀਨ ਵੀ ਹੈ ਵਿੱਚ। ਅੱਛਾ, ਸਾਰਾ ਕੁਝ ਵਿੱਚ ਹੀ ਹੈ। ਤੇ ਆਹ ਦੇਖੋ ਗਾਇਸ, ਕਦੋਂ ਕਰਵਾ ਚੌਥ? ਦਸ ਤਰੀਕ ਦਾ। ਤੇ ਇਹ ਜਿਹੜੀਆਂ ਸਾਡੀਆਂ ਲੇਡੀਜ਼ ਭੈਣਾਂ ਆਪਣੇ ਭਰਜਾਈਆਂ ਨੇ ਤੇ ਉਹਨਾਂ ਦਾ ਖਾਣ ਪੀਣ ਦਾ ਸੌਦਾ ਦੇਖੋ। ਇਸ ਤੋਂ ਪਹਿਲਾਂ ਨਾ, ਕਰਵਾ ਚੌਥ ਤੋਂ ਪਹਿਲਾਂ ਗਿੜਗੜ ਚੌਥ ਹੁੰਦਾ ਸੀਗਾ। ਤੁਹਾਨੂੰ ਨਹੀਂ ਪਤਾ ਹੋਣਾ, ਫੌਜੀ ਸਾਹਿਬ ਨੂੰ ਪਤਾ ਹੈ। ਗਿੜਗੜ ਚੌਥ ਹੁੰਦਾ ਸੀਗਾ ਪਹਿਲਾਂ ਤੇ ਉਸ ਤੋਂ ਬਾਅਦ ਇਹ ਲ- ਲੰਬੀ ਕਹਾਣੀ ਮੈਂ ਸੁਣਾ ਕੇ ਜਾਊਂਗਾ ਤੁਹਾਨੂੰ। ਉਸ ਤੋਂ ਬਾਅਦ ਕਰਵਾ ਚੌਥ ਆਇਆ ਸੀਗਾ। ਤੇ ਆਹ ਦੇਖੋ ਜੀ, ਭਰਪੂਰ ਹੈ ਕੰਮ। ਗਾਇਸ, ਮਿੱਠੇ ਦੇ ਢਿੱਗ ਲੱਗੇ ਪਏ ਨੇ। ਆਹ ਤੇ ਪਤਾ ਨਹੀਂ ਕੀ ਲੈ ਰਹੀਆਂ ਨੇ। ਹਾਂ ਮਲਕੀਤ, ਆਹ ਹਾ ਹਾ ਹਾ, ਆਹ ਦੇਖੋ, ਬੜ ਬੜੀਆਂ ਮੱਠੀਆਂ ਮੈਂ ਵੀ ਲੈ ਕੇ ਗਿਆ ਇਹ। ਹਾਂ ਹਾਂ, ਉਹ ਲੈ ਲਓ। ਆ ਗਿਆ ਜੀ ਕਰਵੇ ਦਾ ਸਮਾਨ, ਪਹਿਲਾਂ ਮੱਠੀਆਂ ਤੇ ਹੁਣ ਡੋਂਗੇ, ਕੜਛੀਆਂ। ਤੇ ਮਨੀ ਜੀ ਦੀ ਦੁਕਾਨ ਤੇ ਆ ਗਏ ਆ। ਆਹ ਦੇਖੋ ਰੰਗ ਬਰੰਗੇ ਸੌਦੇ, ਛੰਨਣੀ ਵੀ ਨਾਲ ਹੈ, ਗੜਵਾ, ਇਹ ਛੰਨਣੀ। ਆਹ ਸੂਰਜ ਇਸ ਤਰ੍ਹਾਂ ਦੇਖਣੇ ਇਹਨਾਂ ਨੇ। ਵਾਹ ਜੀ ਵਾਹ। ਆਹ ਗਾਇਸ, ਇਹ ਆ ਗਿਆ ਪੂਰਾ।
ਹੈ ਨਹੀਂ, ਸੱਚੀ ਕਹਿ, ਤੂੰ ਮਾਰੇਗਾ ਕਿਸੇ ਨਾ ਕਿਸੇ ਨੂੰ ਕੰਜਰਾ।
ਹਾਂਜੀ ਹਾਂ। ਤੇ ਆਹ ਦੇਖੋ ਚੂੜੀਆਂ ਰੰਗ ਬਰੰਗੀਆਂ ਗਾਇਸ, ਸਾਰਾ ਸਜਿਆ ਪਿਆ ਬਾਜ਼ਾਰ। ਤੇ ਆਹ ਦੇਖੋ। ਆਹ ਦੇਖੋ ਟੌਇਜ਼ ਬੱਚਿਆਂ ਦੇ ਛੋਟੇ ਛੋਟੇ। ਆ ਆ ਇਹ ਕਰੀਮ ਨੇ ਹੈ ਨਾ, ਇਹ ਦੂਜੀ ਹੈਗੀ। ਇਹ ਕਿੰਨੇ ਰੰਗ ਬਰੰਗੇ ਹੈ ਨਾ।
ਜ਼ਿਆਦਾ ਰੰਗ ਵਧੀਆ ਮਿਲਦੇ।
ਹੈ?
ਇਹ ਦੇਖੋ, ਰੰਗ ਵਧੀਆ ਮਿਲਦੇ ਨੇ।
ਕਿਹੜੇ?
ਇਹ ਕੰਚ ਵਿੱਚ ਜ਼ਿਆਦਾ ਸੋਹਣੀਆਂ ਮਿਲਦੀਆਂ।
ਅੱਛਾ, ਉਹ ਥਾਲੀ ਵੀ ਲੈਣੀ ਉਹ ਵਾਲੀ।
ਚਲੋ ਮੈਂ ਆਹ ਤਾਂ ਲੈ ਲਾਂ।
ਆਹ ਦੇਖੋ ਸਾਰੇ ਫੁੱਫੜਾਂ ਜੀ ਦੇ ਹੱਥ ਲਾਈਆਂ ਫੋਟੋ। ਇਹ ਗਾਇਸ ਕੱਪ ਵੀ ਪਏ ਨੇ, ਦੇਖੋ ਕਿੱਡੇ ਸੋਹਣੇ ਕੱਪ ਪਏ ਨੇ। ਆਹ ਮੂਰਤੀਆਂ ਵੀ ਪਈਆਂ, ਬਾਬਾ ਜੀ ਦੀਆਂ ਮੂਰਤੀਆਂ। ਆਹ ਸ਼ੰਕਰ ਭਗਵਾਨ ਜੀ, ਬੜਾ ਕੁਝ ਪਿਆ ਬਾਈ। ਮਨੀ ਦੀ ਦੁਕਾਨ ਤੇ ਪੂਰਾ ਗਾਹ ਪਿਆ ਹੋਇਆ ਜੀ।
ਆਹ ਸਭ ਚੂੜੀਆਂ ਹੀ ਪਈਆਂ, ਚੂੜੀਆਂ ਹੀ ਚੂੜੀਆਂ, ਚੂੜੀਆਂ ਹੀ ਚੂੜੀਆਂ, ਸਾਰੇ ਪਾਸੇ ਚੂੜੀਆਂ ਹੀ ਚੂੜੀਆਂ। ਆਹ ਦੇਖੋ ਗਜਰੇ, ਚੂੜੇ ਰੰਗ ਬਰੰਗੇ। ਹਾਂ ਤਾਂ ਗਾਇਸ, ਇੱਧਰ ਆਏ ਆ ਆਪਾਂ ਅੱਜ ਦਸ ਤਰੀਕ ਦਾ ਕਰਵਾ ਚੌਥ ਹੈ ਤੇ ਮਲਕੀਤ ਮਲ- ਮਲਕੀਤ ਚੂੜੀਆਂ ਲੈਣ ਚ ਮਸਤ ਹੈ।
ਚੂੜੀਆਂ ਲੈ ਲੈ।
ਆ ਪਸੰਦ ਆ ਗਈ।
ਹਾਂ, ਪਸੰਦ ਆ ਗਈ।
ਤੇ ਇੱਧਰ ਮਨੀ ਦੀ ਦੁਕਾਨ ਤੇ ਆਏ ਸੀਗੇ।
ਆ ਜਾਏਗਾ ਸਭ ਉਹਦੇ ਨਾਲ ਆ ਜਾਣਗੇ।
ਹਾਂ, ਤੇ ਜੈਸਮੀਨ ਤੇ ਮਲਕੀਤ ਹੁਣ ਲੈ ਰਹੇ ਨੇ ਚੂੜੀਆਂ।
ਘਰੇ ਪਾ ਲਾਂਗੇ ਉਹ ਕਰਕੇ ਨਾ। ਇਹ ਸੋਹਣੀਆਂ ਆ ਜਾਏਗਾ ਉਹ ਪਾ ਕੇ।
ਕਰਵਾ ਚੌਥ ਹੈ।
ਲੋਸ਼ਨ ਜਿਹਾ ਲਾ ਕੇ। ਕੋਈ ਗੱਲ ਨੀ।
ਕਿਹੜੀਆਂ ਲੈਣੀਆਂ ਮਲਕੀਤ?
ਮੈਂ ਤਾਂ ਆਹ ਲਈਆਂ।
ਅੱਛਾ, ਸੋਹਣੀਆਂ ਹੈ ਨਾ ਵਾਕਈ, ਚੂੜੀਆਂ ਰੰਗ ਬਰੰਗੇ ਕਾਫੀ ਪਈਆਂ। ਇਹਨੇ ਜੈਸਮੀਨ ਨੇ ਕਿਹੜੀ ਲੈਣੀ ਹੈ?
ਇਹਦੇ ਦੋ।
ਅੱਛਾ, ਇਹ ਵਾਲੇ ਹੈ। ਰਸ਼ ਬਹੁਤ ਹੈ ਗਾਇਸ ਤੇ ਹੁਣ ਰਹਿ ਗਿਆ ਕੁਝ। ਰਸ਼ ਦੇਖੋ ਤੁਸੀਂ ਕਿੰਨਾ ਹੈ ਰਸ਼। ਉਹ ਬਾਈ ਦੀ ਸਕੂਟਰੀ ਦੇ ਪਿੱਛੇ ਟਰੱਕ ਲੱਗ ਚੱਲਿਆ ਸੀਗਾ, ਪਰ ਬਚਾਅ ਹੋ ਗਿਆ ਉਹ ਬਾਈਕ ਨੂੰ। ਦੇਖੋ ਟ੍ਰੈਫਿਕ ਜਾਮ ਹੈ। ਓਏ ਹੌਲੇ ਚੱਲ ਓਏ, ਪਿੱਛੇ ਮਾਰੋਗੇ ਬੰਦਿਆਂ ਨੂੰ। ਉਹ ਹੌਲੇ ਹੌਲੇ ਚੱਲ। ਇਹ ਸਾਡੇ ਵੀਰ ਜੀ ਆ ਗਏ ਨੇ। ਆ ਵੀਰ ਜੀ ਵਿੱਚੇ ਫਸ ਗਏ ਨੇ, ਗੱਡੀ ਆ ਰਹੀ ਉਧਰੋਂ ਤੇ ਟ੍ਰੈਫਿਕ ਜ਼ਿਆਦਾ ਹੋ ਗਈ ਹੈ। ਆ ਦੇਖੋ, ਬਹੁਤ ਜ਼ਿਆਦਾ ਟ੍ਰੈਫਿਕ ਹੈ ਗੁਰੂ। ਹਾਂ ਗਾਇਸ, ਆਪਾਂ ਹਾਰ ਕੇ ਆ ਗਏ ਖਰੀਦਦਾਰੀ ਕਰਕੇ। ਕੀ ਖਾਣਾ ਮੱਲੀ?
ਦੇਖਦੇ ਆ।
ਟਿੱਕੀ ਖਾਣੀ? ਮੱਲੀ ਦੇ ਵਾਲ ਕਿੱਦਾਂ ਹੋਏ ਨੇ?
ਵਾਹ, ਪੱਖੇ ਨਾਲ ਉੱਡ ਗਏ।
ਅੱਛਾ, ਪੰਖੇ ਨਾਲ ਹੋਏ ਨੇ। ਤੇ ਮਲਕੀਤ ਕਹਿੰਦੀ ਟਿੱਕੀ ਖਾਣੀ ਹੈ ਤੇ ਗੁੜੀਆ ਦੇਖ ਰਹੀ ਪਤਾ ਨਹੀਂ ਕੀ ਖਾਣਾ ਹੈ। ਕੀ ਖਾਣਾ ਬਾਬੂ?
ਉਹ ਤਾਂ ਮੈਂ।
ਤੇ ਹਾਂ ਦੋਸਤੋ, ਫਿਰ ਟਿੱਕੀ ਖਾ ਲਈਏ ਤੇ ਫਿਰ ਮਿਲਦੇ ਆ ਤੁਹਾਨੂੰ। ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ, ਠੀਕ ਹੈ। ਮੈਨਿਊ ਦੇ ਵਿੱਚੋਂ ਕੋਈ ਚੀਜ਼ ਲੱਭਣਗੇ ਤੇ ਫਿਰ ਖਾਣਗੇ। ਤੇ ਇੱਧਰ ਆਰ ਕੇ ਦੇ ਬੈਠੇ ਆ ਦੇਖੋ। ਦੋਸਤੋ, ਸੌਦਾ ਆ ਗਿਆ ਆਪਣਾ, ਅੱਜ ਟਿੱਕੀ ਖਾਵਾਂਗੇ। ਤਾਂ ਗਾਇਸ, ਅਸੀਂ ਖਾ ਲਿਆ ਤੇ ਬਾਕੀ ਇਹ ਜਿਹੜਾ ਨਹੀਂ ਖਾਧਾ ਗਿਆ ਫਿਰ ਪੈਕ ਕਰਵਾ ਲਿਆ, ਜ਼ਿਆਦਾ ਖਾ ਨਹੀਂ ਸਕਦੇ। ਤੇ ਹੁਣ ਜਿਹੜੀਆਂ ਮੱਠੀ ਮੁੱਠੀਆਂ ਲੈਣੀਆਂ ਉਹ ਲੈ ਲੈਂਦੇ ਆ। ਆ ਜਾਓ। ਹੈਲੋ ਗਾਇਸ, ਤੇ ਬਾਜ਼ਾਰੋਂ ਬ- ਬਹਾਦਰਗੜ੍ਹ ਤੋਂ ਸਮਾਨ ਲੈ ਲਿਆ ਸੀ, ਹੁਣ ਆਪਾਂ ਪਟਿਆਲੇ ਆ ਗਏ ਆ ਤੇ- ਤੇ ਇੱਥੇ ਸਰਹੰਦੀ ਬਾਜ਼ਾਰ ਖੜੇ ਆ ਤੇ ਪਿੱਛੇ ਦੇਖੋ ਰੌਣਕਾਂ ਲੱਗੀਆਂ ਹੋਈਆਂ ਦੇਖੋ। ਤੇ ਹੁਣ ਥੋੜਾ ਜਿਹਾ ਕੰਮ ਹੈ, ਅੱਗੇ ਜਾ ਕੇ ਫਿਰ ਜਾਂਦੇ। ਕੀ ਕਹਿੰਦੇ ਮਲਕੀਤ?
ਹਾਂਜੀ, ਹੈਪੀ ਕਰਵਾ ਚੌਥ ਸਾਰੀਆਂ ਭੈਣਾਂ ਨੂੰ। ਤੇ ਅਸੀਂ ਚਹਿਲ ਪਹਿਲ ਦੇਖ ਰਹੇ ਹਾਂ ਬਾਜ਼ਾਰ ਦੀ।
ਤੇ ਹਾਂ,
ਤੇ ਹੋਰ ਕਿੱਦਾਂ ਹੋ ਸਾਰੇ, ਠੀਕ ਹੋ ਤੁਸੀਂ?
ਤੇ ਬਹਾਦਰਗੜ੍ਹ ਤੋਂ ਸਿੱਧਾ ਪਟਿਆਲੇ ਆ ਗਏ ਆ ਤੇ ਬੇਟੀ ਰਹਿ ਗਈ ਘਰ, ਕਹਿੰਦੀ ਤੁਸੀਂ ਜਾਓ। ਠੀਕ ਹੈ ਜੀ,
ਬੇਟੀ ਨੂੰ ਉਹਦੇ ਸਸੁਰਾਲ ਪਹੁੰਚਾਤਾ ਹੈ।
ਘਰ ਘਰ ਪਹੁੰਚਾਤਾ ਉਹਦੇ। ਚਲੀਏ ਫਿਰ ਅੱਗੇ, ਆ ਜਾਓ।
ਚਲੋ ਜੀ।
ਆ ਧਰਮਪੁਰਾ ਬਾਜ਼ਾਰ ਵੇਖ ਲਓ ਗਾਇਸ, ਧਰਮਪੁਰਾ ਬਾਜ਼ਾਰ ਆ ਦੇਖ ਲਓ। ਆ ਗਿਫਟ ਵਾਲੀਆਂ ਦੁਕਾਨਾਂ, ਲੋ ਗਾਇਸ, ਅਦਾਲਤ ਬਾਜ਼ਾਰ ਆ ਗਏ ਆਪਾਂ। ਆ ਦੇਖੋ, ਰੌਣਕਾਂ ਲੱਗੀਆਂ ਹੋਈਆਂ ਤੇ ਆਹ ਦੇਖੋ, ਇੱਧਰ ਵੀ ਨਜ਼ਾਰਾ ਹੀ ਆਇਆ ਪਿਆ। ਤੇ ਆਪਾਂ ਹੁਣ ਅੱਗੇ ਚੱਲਦੇ ਆ, ਜਾਓ। ਗਾਇਸ, ਮੈਨੂੰ ਸਾਰੇ ਪੁੱਛਦੇ ਨੇ ਇਹ ਟੈਂਕੀ ਕਿਹੜੀ ਹੈ ਕਿਲਾ ਚੌਂਕ, ਇਹ ਟੈਂਕੀ ਇਹ ਹੈ, ਇਹ ਟੈਂਕੀ ਹੈ, ਇਹ ਇਹ ਵਾਲੀ। ਇਹਦੇ ਅੰਦਰ ਪੀਰ ਬਾਬਾ ਜੀ ਹੈ ਤੇ ਸੰਡੇ ਬਾਜ਼ਾਰ ਲੱਗਦਾ ਹੈ। ਤੇ ਆਹ ਦੇਖੋ, ਤੌਲੀਏ, ਸਾਰਾ ਕੁਝ ਮਿਲਦਾ ਕਾਫੀ ਅੱਛਾ। ਤੇ ਉਹ ਪਿੱਛੇ ਦਿਖਾ ਦਿਆਂ ਤੁਹਾਨੂੰ ਮੈਂ, ਸੰਡੇ ਨੂੰ ਇੱਥੇ ਜ਼ਿਆਦਾ ਰਸ਼ ਹੁੰਦਾ ਹੈ। ਆਪਾਂ ਬਾਂਸ ਬਾਜ਼ਾਰ ਆ ਗਿਆ। ਦੇਖੋ, ਬਣ ਰਿਹਾ, ਛੰਨਾ ਬਣ ਰਹੀਆਂ, ਉਹ ਚਾਲੀਆਂ ਬਣ ਰਹੀਆਂ ਜਿਹੜੀਆਂ ਮਤਲਬ ਪੇਂਟ ਪੂੰਟ ਕਰਨ ਵਾਸਤੇ ਘੋੜੀ ਚਾਹੀਦੀ ਹੁੰਦੀ ਨਾ, ਉਹ ਬਣ ਰਹੀ ਹੈ। ਇਹ ਸਾਰਾ ਵਾਣ ਬਾਜ਼ਾਰ ਹੈ ਸਾਰਾ ਮਤਲਬ, ਤੇ ਤਰ੍ਹਾਂ ਤਰ੍ਹਾਂ ਦੀਆਂ ਜੋ ਮਰਜ਼ੀ ਲੈ ਲਓ ਤੁਸੀਂ ਇੱਥੋਂ। ਦੇਖੋ, ਤੇ ਅੱਗੇ ਚੱਲਦੇ ਆਪਾਂ। ਇੱਧਰ ਗਾਇਸ ਹੈਗਾ ਸਬਜ਼ੀ ਮੰਡੀ ਤੇ ਬਾਜ਼ਾਰ ਹੈਗਾ ਟੋਕਰੀਆਂ ਵਾਲਾ। ਤੇ ਜਿਸ ਤਰ੍ਹਾਂ ਕਿ ਟੋਕਰੀਆਂ ਮਿਲਦੀਆਂ, ਇਹ ਮਤਲਬ ਤੂਤ ਦੀ ਸ਼ਮਕ ਦੀ ਟੋਕਰੀ ਹੈ, ਬਾਂਸ ਦੀ ਹੈ, ਸਾਰਾ ਕੁਝ ਹੈਗਾ। ਇਹ ਸਾਰਾ ਕੁਝ ਮਿਲੇਗਾ ਤੁਹਾਨੂੰ ਇੱਥੋਂ। ਤੇ ਮਲਕੀਤ ਉਹ ਖੜੀ ਹੈ। ਹਾਂ ਮਲਕੀਤ, ਖਾ ਲਈਏ ਕੁਝ? ਹਾਂ, ਪੀਨੇ ਆ, ਖਾਂਦੇ ਨਹੀਂ, ਪੀਨੇ ਆ। ਉਧਰ ਚੱਲਦੇ ਆ ਆਪਣੇ ਦੋਸਤ ਦੀ ਦੁਕਾਨ ਤੇ। ਤੇ ਗਾਇਸ, ਆਪਾਂ ਆ ਗਏ ਇੱਧਰ। ਅੱਜ ਫੋਟੋ ਕਿੱਦਾਂ ਆ ਰਹੀ ਹੈ? ਤੇ ਹੁਣ ਜੂਸ ਜਾਸ ਪੀਨੇ ਆ, ਫਿਰ ਦੇਖਦੇ ਹਾਂ। ਮਲੀ, ਜੂਸ ਪੀਨੇ, ਭੁੱਖ ਲੱਗੀ।
ਹੋਰ ਭੁੱਖ ਲੱਗ ਗਈ ਹੈ।
ਤੇ ਗਾਇਸ, ਇੱਧਰ ਆ ਗਏ ਆ ਆਪਣੇ ਦੋਸਤ ਦੀ ਦੁਕਾਨ ਤੇ, ਸਾਡੇ ਪੁਰਾਣੇ ਮਿੱਤਰ ਨੇ ਇਹ। ਤੇ ਆਪਾਂ ਕਹਿ ਕੇ ਆਨੇ, ਫਿਰ ਪੁੱਛਦੇ ਆ ਕਿਹੜਾ। ਉਹ ਦੇਖੋ ਗਾਇਸ, ਮਹੀਨਾ ਕਿਹੜਾ ਦਸਵਾਂ ਚੱਲ ਰਿਹਾ ਨਾ, ਤੇ ਅੰਬ ਵੇਖੋ ਪਏ ਨੇ, ਕਲਮੀ ਅੰਬ ਮੱਲੀ।
ਹੂੰ ਹਾਂ ਹਨਾ, ਮੈਂ ਵੀ ਦੇਖ ਰਹੀ।
ਹਾਂ, ਲੈ ਅੰਬ ਲੈ ਚੱਲੀ ਅਨਮੋਲ ਵਾਸਤੇ।
ਚੌਹਾਨ ਸਾਹਿਬ ਹੁਣ ਜਾ ਰਹੇ ਨੇ ਆਰਡਰ ਦੇਣ ਜੂਸ ਦਾ। ਤੇ ਇੱਧਰ ਠੀਕ ਲੱਗ ਰਿਹਾ ਸੀ ਸਾਨੂੰ, ਇੱਕ ਪਾਸੇ ਬੈਠੇ ਸੀ, ਅਸੀਂ ਕਿਹਾ ਇੱਥੇ ਹੀ ਬੈਠ ਜਾਂਦੇ ਆ। ਤੇ ਉਹ ਚੌਹਾਨ ਸਾਹਿਬ ਹੁਣ ਕਹਿ ਕੇ ਆ ਰਹੇ ਨੇ।
ਹੈ? ਨਹੀਂ, ਸੱਚੀ ਕਹਿ। ਤੂੰ ਮਾਰੇਗਾ ਕਿਸੇ ਨਾ ਕਿਸੇ ਨੂੰ ਕੰਜਰਾ।
ਚਲੋ ਜੀ, ਆਪਣਾ ਆ ਗਿਆ ਮਿਕਸ ਫਰੂਟ। ਤੇ ਇਹ ਠੀਕ ਰਹਿੰਦਾ ਤੇ ਮਿਕਸ ਹੈ ਸਾਰਾ ਕੁਝ, ਮਿਲਕ ਸ਼ੇਕ ਹੈ ਇਹ, ਮਿਕਸ ਫਰੂਟ ਸ਼ੇਕ ਹੈ ਇਹ। ਅਨਾਰ ਆ ਗਿਆ ਵਿੱਚ, ਬਦਾਮ ਆ ਗਿਆ, ਡਰਾਈ ਫਰੂਟ ਸਾਰਾ ਹੀ ਹੈ।
ਕੀਵੀ ਕੀਵੀ ਡਰਾਈ ਫਰੂਟ ਹੈ ਵਿੱਚ,
ਇਹ ਠੀਕ ਰਹਿੰਦਾ। ਇਹ ਚਾਕਲੇਟ ਦੀ ਸਟਿੱਕ ਵੀ ਆ ਗਈ।
ਹੈਲਦੀ ਹੈ, ਹੈਲਦੀ।
ਚੱਲ ਮੱਲੀ, ਚੱਕ ਲੈ।
ਚਲੋ ਬਈ,
ਹਾਂ, ਇਹੀ ਪੀਂਦੀ ਜਦੋਂ ਵੀ ਆਂਦੀ ਹੈ ਨਾ।
ਇਹ ਵਧੀਆ ਰਹਿੰਦਾ ਹੈ ਫਰੂਟ।
ਅੱਛਾ, ਜਰਾ ਖਾ ਲਈਏ, ਫਿਰ ਮਿਲਦੇ ਆ। ਠੀਕ ਹੈ ਜੀ, ਜਰਾ ਸ਼ੇਕ ਪੀ ਲਈਏ, ਫਿਰ ਮਿਲਦੇ ਆ। ਸਾਡੀ ਨਾ ਕੁਝ ਜਾਣ ਪਹਿਚਾਣ ਵਾਲੇ ਕਹਿੰਦੇ ਨੇ ਮਲਕੀਤ ਏਦਾਂ ਹੈ, ਮਲਕੀਤ ਉੱਦਾਂ ਹੈ, ਮਲਕੀਤ ਇੰਝ ਏ, ਚੌਹਾਨ ਸਾਹਿਬ ਇੰਝ ਨੇ। ਤੁਹਾਨੂੰ ਕੀ ਦੱਸੀਏ, ਤੇ ਮੈਂ ਤੇ ਮਲਕੀਤ ਬੁੱਲੇ ਲੁੱਟਦੇ ਆਂ ਅਸੀਂ ਬਸ।
ਅਸੀਂ ਨਹੀਂ ਦੇਖਦੇ ਬਈ ਕੋਈ ਕਿਸੇ ਕੋਲ ਪੁੱਛਣਾ ਸੀ ਨਾ, ਸਾਨੂੰ ਮਹਾਰਾਜ ਨੇ ਇੰਨੀ ਬਖਸ਼ਿਸ਼ ਦਿੱਤੀ ਏ ਬਈ ਨਾ ਹੀ ਕਿਸੇ ਨੂੰ ਪੁੱਛਣਾ ਤੇ ਨਾ ਲੈਣਾ ਨਾ ਦੇਣਾ। ਸਾਨੂੰ ਕਹਿੰਦੇ ਨੇ ਇੰਝ, ਅਸੀਂ ਤਾਂ ਨਜ਼ਾਰੇ ਲੈਂਦੇ ਆ ਭਰਾਵਾ, ਉਹ ਮਹਾਰਾਜ ਦੇ ਸਾਏ ਦੇ ਹੇਠ ਨਾ ਨਜ਼ਾਰੇ ਲੈਂਦੇ ਆ, ਠੀਕ ਹੈ। ਤੇ ਬਾਕੀ ਤੁਸੀਂ ਕੋਈ ਟੈਨਸ਼ਨ ਨਾ ਲਿਆ ਕਰੋ, ਜਿਹੜੇ ਸਾਡੇ ਬਾਰੇ ਜ਼ਿਆਦਾ ਨਾ ਸੋਚਿਆ ਕਰੋ, ਅਸੀਂ ਠੀਕ ਆ।
ਬਿਲਕੁਲ ਠੀਕ ਆ।
ਹਾਂਜੀ ਹਾਂਜੀ, ਤੇ ਤੁਸੀਂ ਬਣੇ ਰਹੋ ਤੇ ਆਪਾਂ ਫਿਰ ਅੱਗੇ ਹੋਰ ਚੱਲਦੇ ਹਾਂ। ਹਾਂ ਗਾਇਸ, ਇਹ ਨਾ ਮੇਰੇ ਪੁਰਾਣੀ ਹੈ, ਬਹੁਤ ਵਧੀਆ ਦੁਕਾਨ ਹੈ। ਜਿਹੜੀ ਕੁਆਂਟੀਟੀ ਹੁੰਦੀ ਨਾ ਫਰੂਟ ਦੀ, ਜੂਸ ਦੀ, ਪ੍ਰੋਪਰ ਹੁੰਦੀ ਇਹਨਾਂ ਦੀ। ਮਤਲਬ ਲਾਈਟ ਮਿੱਠਾ ਹੁੰਦਾ ਕੋਈ ਵਿੱਚ, ਮਤਲਬ ਦੂਸਰਾ ਦੂਸਰਾ ਮਿੱਠਾ ਨਹੀਂ ਪਾਉਂਦੇ ਬੰਨੀ, ਫਰੂਟਾਂ ਦੇ ਨੈਚੁਰਲ ਨੈਚੁਰਲ ਮਿਠਾਸ ਵਾਲਾ ਹੈ। ਤੇ ਇਹ ਬਾਂਸ ਬਾਜ਼ਾਰ ਦੇ ਵਿੱਚ ਹੈ, ਜਿਹੜੀ ਸੜਕ ਮੁਰਗਾ ਮਾਰਕੀਟ ਨੂੰ ਜਾਂਦੀ ਹੈ। ਠੀਕ ਹੈ ਜੀ, ਖਾ ਲਈਏ ਫਿਰ ਮਿਲਦੇ ਆਪਾਂ। ਟ੍ਰੈਫਿਕ ਇੱਥੇ ਵੀ ਬੜੀ ਹੈ, ਆ ਦੇਖ ਫਸ ਗਈਆਂ ਗੱਡੀਆਂ ਇੱਥੇ ਵੀ। ਤਿਉਹਾਰਾਂ ਦੇ ਟਾਈਮ 'ਚ ਇਤਰੇ ਰਹੇਗਾ। ਤੇ ਆਪਾਂ ਗਾਈਸ ਲੈ ਲਿਆ ਹੁਣ ਸਾਰਾ ਕੁਝ, ਖਾ ਪੀ ਲਿਆ ਤੇ ਹੁਣ ਅੱਗੇ ਵਧਦੇ ਹਾਂ, ਆਓ ਚਲੀਏ। ਆ ਗਾਈਸ ਪਟਿਆਲੇ ਦੀ ਪੁਰਾਣੀ ਵਿਰਾਸਤ ਹੈ ਇਹ, ਦੇਖੋ ਪੁਰਾਣੇ ਰਾਜੇ ਮਹਾਰਾਜਾ ਦੇ ਸਮੇਂ ਦਾ ਇਹ ਸਾਰਾ ਜਿੰਨਾ ਵੀ ਇਹ ਮਤਲਬ ਕਨਸੈਪਟ ਬਣਿਆ ਹੋਇਆ ਹੈ। ਤੇ ਨੀਚੇ ਬਾਜ਼ਾਰ ਹੈ, ਇੱਧਰ ਚੂੜੀਆਂ ਸਜੀਆਂ ਹੋਈਆਂ, ਇੱਧਰ ਵੀ ਦੇਖੋ, ਤੇ ਇੱਧਰ ਹੈ ਦੇਖੋ ਬਾਜ਼ਾਰ ਸਜਿਆ ਹੋਇਆ ਹੈ। ਆ ਛੋਟੀ ਛੋਟੀਆਂ ਡੋਲਸ, ਚਿੜੀਆਂ, ਤੇ ਮਲਕੀਤ ਉਧਰਲੀ ਸਾਈਡ ਹੈ, ਇਹ ਕਿਲਾ ਚੌਂਕ ਵਾਲੀ ਸਾਈਡ ਖੜੇ ਆਪਾਂ, ਉਹ ਪਰਾਂ ਭਾਂਡਿਆਂ ਵਾਲਾ ਬਾਜ਼ਾਰ ਹੈ। ਤੇ ਮਲਕੀਤ ਦੇਖ ਰਹੀ ਹੈ। ਆਈ ਪਸੰਦ ਕੋਈ ਕਿ ਨਹੀਂ? ਸਾਈਜ਼ ਵੱਡੇ ਨੇ ਨਾ। ਤੇ ਲੋ ਗਾਇਸ, ਆਪਾਂ ਆ ਗਏ ਆ ਕਿਲਾ ਚੌਂਕ, ਕਿਲਾ ਚੌਂਕ ਤੇ ਮਤਲਬ ਦੇਖੋ ਤੁਸੀਂ ਰੌਣਕਾਂ ਇੱਥੇ ਵੀ ਲੱਗੀਆਂ ਤੇ ਸ਼ਾਮ ਨੂੰ ਰੇਹੜੀਆਂ ਲੱਗ ਜਾਂਦੀਆਂ। ਤੇ ਇੱਧਰ ਗੜਬੜੇ ਵਗੈਰਾ ਹੈ ਦੇਖੋ, ਆਹ ਦੇਖੋ ਗਾ ਰਹੇ ਨੇ ਜੀ। ਆ ਵਾਹ ਜੀ ਵਾਹ, ਭੋਲੇਨਾਥ। ਹਾਂ ਵਾਹ ਵਾਹ, ਹਾਂ ਹਾਂ ਹਾਂ, ਵਾਹ ਕੀ ਬਾਤ ਹੈ। ਚਲੋ ਜੀ, ਲਓ ਜੀ ਬਾਬਾ ਜੀ,
ਆਓ ਜੀ ਆਗੇ ਕਰ ਮੈਂ ਫੇਰਾ ਪਾਵੇ, ਪਰ ਮੈਂ ਫੇਰਾ ਪਾਵੇ ਹੋ ਜਾਏਗੀ
ਚਲੋ ਲਓ ਜੀ, ਇਹ ਬਹੁਤ ਸੋਹਣਾ ਗਾਉਂਦੇ ਆ, ਕਥਾ ਸੁਣਾਉਂਦੇ ਆ। ਹੈ ਮਲਕੀਤ, ਕਿਵੇਂ ਲੱਗੀ ਤੈਨੂੰ? ਅੱਛੀ ਲੱਗੀ? ਹਾਂ। ਤੇ ਗਾਇਸ ਸ਼ਿਵ ਮੰਦਿਰ ਹੈ ਤੇ ਬਾਹਰ ਫੁੱਲ ਫਲ ਮਿਲਦੇ ਨੇ। ਆਓ ਚਲੀਏ ਉਧਰ। ਪਿੱਛੇ ਹੈਗਾ ਜੀ ਸ਼ਿਵ ਮੰਦਿਰ ਤੇ ਅਸੀਂ ਮਲਕੀਤ, ਰਸ਼ ਇੱਥੇ ਵੀ ਬਹੁਤ ਹੈ ਨਾ? ਬਹੁਤ ਰਸ਼ ਹੈ ਤੇ ਇੱਥੇ ਮਲਕੀਤ ਵੀ ਫਸੀ ਹੋਈ ਹੈ। ਪਿੱਛੇ ਸ਼ਿਵ ਮੰਦਿਰ ਹੈ ਤੇ ਆਹ ਦੇਖੋ ਬਣਿਆ ਹੋਇਆ ਹੈ। ਇਹ ਪੁਰਾਣੀ ਵਿਰਾਸਤ ਹੈ ਸਾਰੀ ਪਟਿਆਲੇ ਦੀ। ਵਾਹ ਜੀ ਵਾਹ। ਤੇ ਹੁਣ ਆਪਾਂ ਯੂਨੀਵਰਸਿਟੀ ਪਹੁੰਚ ਗਏ, ਉੱਥੋਂ ਆ ਗਏ ਆ। ਤੇ ਮਲਕੀਤ ਨੇ ਨਾ ਉਹ ਪਹਿਲਾਂ ਸਮੋਲ ਪੀਂਦੀ ਹੁੰਦੀ ਸੀ ਛੋਟਾ, ਤੇ ਹੁਣ ਉਹ ਮੀਡੀਅਮ ਦੇਤਾ। ਉਹ ਮਸੀ ਗਲਾਸ ਖਾਲੀ ਕਰਿਆ ਤੇ ਉਹ ਹਜਮ ਮਸੀ ਹੋ ਰਿਹਾ ਉਹ। ਕਿਵੇਂ ਲੱਗਾ ਤੁਹਾਨੂੰ?
ਮੈਂ ਕਹਿੰਦੀ ਪੇਟ ਭਰ ਗਿਆ ਪੂਰੀ ਤਰ੍ਹਾਂ।
ਹਾਏ ਹਾਏ ਹਾਏ, ਪੇਟ ਭਰ ਗਿਆ ਪੂਰੀ ਤਰ੍ਹਾਂ। ਚੱਲ ਕੋਈ ਗੱਲ ਨਹੀਂ। ਆਹ ਵੇਖੋ ਗਾਈਸ, ਪਹਿਲਾਂ ਤੇ ਉਹ ਦੂਸਰੇ ਹੁੰਦੇ ਸੀ, ਹੁਣ ਚੀਨੀ ਦੇ ਆ ਗਏ ਨੇ। ਦੇਖੋ ਆਹ ਬੱਤਕਾਂ ਬਣੀਆਂ ਵੀ ਐ, ਉਹ ਦੇਖੋ ਮੋਰ ਜਿਹਾ ਬਣਿਆ ਪਿਆ, ਇਹ ਹੰਸ ਮੂੰਹ ਮੂੰਹ ਉੱਪਰ ਵੜਿਆ ਹੋਇਆ। ਦੇਖੋ ਆਹ ਦੇਖੋ ਕਿੰਨਾ ਸੋਹਣਾ ਹੈ। ਆਓ ਚਲੀਏ ਹੁਣ। ਸੇ ਪਤਾ ਨਹੀਂ ਕੀ ਚੀਜ਼ ਹੈ, ਸਾਨੂੰ ਸਮਝ ਨਹੀਂ ਲੱਗ ਰਹੀ ਵੀ ਕੀ ਕਿਹੜਾ ਫਲ ਹੈ ਇਹ। ਜੇ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਿਓ ਜੇ ਕੀ ਚੀਜ਼ ਹੈ, ਕੀ ਚੀਜ਼ ਹੈ ਇਹ। ਇਹ ਪੇੜ ਦਾ ਪੱਤੇ ਇਸ ਤਰ੍ਹਾਂ ਦੇ ਰੋਡ ਤੇ ਲੱਗੇ ਹੁੰਦੇ ਨੇ, ਭਰਿਆ ਪਿਆ ਇਹ ਹੈ ਕੀ, ਇਹਦਾ ਕੋਈ ਨਾ ਕੋਈ ਮਤਲਬ ਤਾਂ ਹੋਏਗਾ। ਆਹ ਦੇਖੋ ਗੁੱਛੇ ਭਰੇ ਪਏ ਐ। ਮੂੰਗਫਲੀ ਆ ਗਈ ਤੇ ਸਾਡੇ ਵੀਰ ਜੀ ਬੜੇ ਅੱਛੇ ਇਨਸਾਨ ਨੇ ਤੇ ਇਹ ਲਗਾ ਰਹੇ ਨੇ। ਇਹ ਭੁੰਨੀ ਜਾ ਰਹੀ ਹੈ, ਵਿੱਚ ਕੀ ਹੈ, ਨਮਕ ਹੈ ਕਿ ਰੇਤਾ? ਨਮਕ। ਤੇ ਆ ਦੇਖੋ ਦੁਕਾਨਦਾਰੀ, ਇਹ ਸਰਦੀਆਂ ਨੇ ਐਨ ਵਧੀਆ ਹੋ ਜਾਣਾ ਕੰਮ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ। ਲਓ ਜੀ, ਥੋੜੇ ਤੋਂ ਸ਼ੁਰੂਆਤ ਕਰਨੇ ਆ, ਹੌਲੀ ਹੌਲੀ ਜਿਸ ਤਰ੍ਹਾਂ ਜਿਸ ਤਰ੍ਹਾਂ ਠੰਡ ਆਏਗੀ ਫਿਰ ਵਧਾਵਾਂਗੇ। ਲੈ ਮਲਕੀਤ ਪਕੜ ਲੈ। ਹਾਂ ਜੀ, ਗੋਭੀ ਲੈ ਕੇ ਆਈਏ ਗਾਇਸ ਪਹਿਲਾਂ, ਤੇ ਗੋਭੀ ਲੈ ਲਈ ਆਪਾਂ। ਤੇ ਗਾਇਸ ਆਪਾਂ ਮੂਲੀ ਲਈ ਹੁਣ, ਮੂਲੀ ਮੂਲੀ ਦਾ ਸਾਗ ਵੀ ਬਹੁਤ ਵਧੀਆ ਹੈ, ਮੂਲੀ ਵੀ ਬਹੁਤ ਅੱਛੀ ਹੈ। ਭਾਈ ਸਾਹਿਬ ਚਲ ਮੈਂ ਪਾਣਾ। ਤਾਂ ਹਾਂ ਲੋ ਗਾਇਸ, ਕੀ ਹਾਲ ਚਾਲ ਨੇ ਜਨਾਬ ਤੁਹਾਡੇ? ਅਸੀਂ ਖਾ ਪੀ ਕੇ ਰੱਜ ਪੁੱਜ ਕੇ ਘਰ ਆ ਗਏ ਆ। ਸਮਾਨ ਸਮੂਨ ਜਿਹੜਾ ਦੇਣਾ ਸੀਗਾ, ਉਹ ਗੁੜੀਆ ਦਾ ਸਮਾਨ ਦੇਣਾ ਸੀਗਾ ਤੇ ਆਪਣੇ ਉੱਥੇ ਆਪਣੇ ਜਿਹੜਾ ਜਵਾਈ ਰਾਜਾ ਉਹਨੂੰ ਦੇ ਕੇ ਆਏ ਆ। ਗੁੜੀਆ ਦਾ ਸਮਾਨ ਰਹਿ ਗਿਆ ਸੀ ਮਤਲਬ, ਤੇ ਸਮਾਨ ਵੀ ਲੈ ਕੇ ਆਏ ਆ, ਕੁਝ ਖਾਣ ਪੀਣ ਦਾ ਵੀ ਖਾ ਵੀ ਆਏ, ਤੁਸੀਂ ਦੇਖ ਵੀ ਲਿਆ ਹੋਏਗਾ। ਕੀ ਕਹਿਣਾ ਜਨੀ ਮਲਕੀਤ?
ਬਸ ਜੀ ਆ ਗਏ ਆਪਾਂ। ਕਾਫੀ ਭੀੜ ਹੈ, ਰਸ਼ ਹੈ ਬਾਜ਼ਾਰ 'ਚ, ਕਰਵਾ ਹੈ ਨਾ ਉਹਦੇ ਕਰਕੇ।
ਹਾਂ ਹੂੰ ਹੂੰ
ਤਾਂ ਖਾਣਾ ਕਿਸੇ ਇੱਕ ਜੂਸ ਦਾ ਗਲਾਸ ਪੀਤਾ, ਹਜੇ ਤੱਕ ਹੀ ਨਾ ਮੈਨੂੰ ਬਹੁਤ ਅਜੀਬ ਲੱਗ ਰਿਹਾ।
ਇਹ ਘੱਟ ਖਾਂਦੀ, ਮੈਂ ਤਾਂ ਖਾ ਪੀ ਲੈਣਾ ਜੀ।
ਮਤਲਬ ਨਾ ਹਜੇ ਤੱਕ ਹੁਣ ਖਾਣ ਲਈ ਜੋ ਵੀ ਚੀਜ਼ ਵਾਸਤੇ ਨਾ ਮੇਰਾ ਧਿਆਨ ਨਹੀਂ ਜਾ ਰਿਹਾ, ਮਨ ਨਹੀਂ ਕਰ ਰਿਹਾ।
ਅੱਛਾ, ਤੇ ਹੁਣ ਆਪਾਂ ਥੋੜੀ ਜਿਹੀ ਰੈਸਟ ਕਰਨੇ ਆ, ਪਾਣੀ ਪੂਣੀ ਪੀਏ, ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ?
ਪਰ ਮੈਂ ਤਾਂ ਹੁਣ ਸਬਜ਼ੀ ਬਣਾਣੀ ਹੈ, ਮੇਰੇ ਕਰਮਾਂ 'ਚ ਰੈਸਟ ਨਹੀਂ।
ਚਲੋ ਕੋਈ ਨਹੀਂ, ਸਬਜ਼ੀ ਬਣਾਉਣੀ ਮੈਨੂੰ ਦੇ ਦਿਓ ਕੁਝ, ਮੈਂ ਕੱਟ ਦਿਆਂਗਾ, ਠੀਕ ਹੈ?
ਠੀਕ ਹੈ, ਠੀਕ।
ਤੇ ਆ ਜਾਓ ਫਿਰ।
ਚਲੋ ਠੀਕ ਹੈ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ ਤੇ ਜੇ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਪਲੀਜ਼ ਜ਼ਰੂਰ ਕਰਨਾ।
ਕਰ ਦਿਆ ਕਰੋ, ਕੋਈ ਪੈਸਾ ਨਹੀਂ ਲੱਗਦਾ ਤੁਹਾਨੂੰ। ਸ਼ੁਕਰੀਆ, ਮਿਹਰਬਾਨੀ।
Bye bye.